ਦੋਸਤੋ, ਅੱਜ ਪੰਜਾਬ ਦੇ ਅੰਦਰ ਬੇਹੱਦ ਮੰਦਭਾਗੀਆਂ ਦੋ ਘਟਨਾਵਾਂ ਵਾਪਰੀਆਂ ਨੇ। ਪਹਿਲੀ ਘਟਨਾ, ਇੱਕ ਚੌਦਾਂ ਸਾਲਾ ਬੱਚੇ ਦਾ ਕਤਲ ਹੋ ਗਿਆ ਤੇ ਦੂਸਰੀ ਘਟਨਾ, ਇੱਕ ਨੌਂ ਮਹੀਨੇ ਦੀ ਗਰਭਵਤੀ ਔਰਤ ਦਾ ਕਤਲ ਹੋਇਆ। ਦੋਨੇ ਹੀ ਘਟਨਾਵਾਂ ਪੰਜਾਬ ਦੇ ਨਾਲ ਜੁੜੀਆਂ ਹੋਈਆਂ। ਪਹਿਲੀ ਘਟਨਾ ਪੰਜਾਬ ਦੇ ਪਟਿਆਲਾ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ ਚੌਦਾਂ ਸਾਲਾਂ ਦੇ ਬੱਚੇ ਦਾ ਕਤਲ ਹੋਇਆ ਤੇ ਕਤਲ ਦਾ ਇਲਜ਼ਾਮ ਬੱਚੇ ਦੇ ਚਾਚਿਆਂ ਉੱਪਰ ਲੱਗ ਰਿਹਾ। ਇੱਕ ਨਹੀਂ ਸਗੋਂ ਤਿੰਨ ਚਾਚਿਆਂ ਦੇ ਉੱਪਰ ਪਰਿਵਾਰ ਵੱਲੋਂ ਕਤਲ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਇਹ ਇਲਜ਼ਾਮ ਮੀਡੀਆ ਦੇ ਸਾਹਮਣੇ ਮਰਨ ਵਾਲੇ ਬੱਚੇ ਦੇ ਮਾਸੀ ਦੇ ਪੁੱਤ ਨੇ ਲਗਾਏ ਨੇ। ਉਹਦਾ ਕਹਿਣਾ ਹੈ ਕਿ ਮੇਰਾ ਮਾਮਾ ਸਵੇਰ ਸਵੇਰ ਮੈਨੂੰ ਜਗਾਉਣ ਵਾਸਤੇ ਘਰੋਂ ਆਇਆ, ਕਰੀਬ ਸਵੇਰ ਦੇ ਸੱਤ ਅੱਠ ਵਜੇ ਮੈਂ ਸੁੱਤਾ ਪਿਆ ਸੀ ਤਾਂ ਉਹ ਮੈਨੂੰ ਜਗਾਉਣ ਵਾਸਤੇ ਆਇਆ ਕਿ ਆਪਣੇ ਸ਼ਰਨ ਦਾ ਕਤਲ ਹੋ ਗਿਆ, ਤੇ ਕਹਿੰਦਾ ਜਦੋਂ ਅਸੀਂ ਜਾ ਕੇ ਦੇਖਿਆ ਤਾਂ ਸਾਡੇ ਪੁੱਤ ਦਾ ਕਤਲ ਹੋ ਚੁੱਕਾ ਸੀ। ਖੁਦ ਉਹਨਾਂ ਦੇ ਚਾਚਿਆਂ ਨੇ ਹੀ, ਬੱਚੇ ਦੇ ਚਾਚਿਆਂ ਨੇ ਹੀ, ਤਿੰਨਾਂ ਚਾਚਿਆਂ ਵੱਲੋਂ ਸਾਡੇ ਪੁੱਤ ਦਾ ਕਤਲ ਕੀਤਾ ਗਿਆ। ਤੇ ਜਦੋਂ ਮੀਡੀਆ ਨੇ ਉਹਨਾਂ ਨਾਲ ਗੱਲਬਾਤ ਕੀਤੀ ਕਿ ਕੀ ਤੁਹਾਡੀ ਕੋਈ ਪੁਰਾਣੀ ਰੰਜਿਸ਼ ਸੀ ਉਹਨਾਂ ਦੇ ਨਾਲ, ਤਾਂ ਉਹਨਾਂ ਦਾ ਕਹਿਣਾ ਕਿ ਸਾਡੀ ਕੋਈ ਰੰਜਿਸ਼ ਨਹੀਂ ਸੀ, ਸਗੋਂ ਮਰਨ ਵਾਲੇ ਬੱਚੇ ਦੀ ਮਾਂ ਆਪਣੇ ਦਿਓਰਾਂ ਦੀਆਂ ਰੋਟੀਆਂ ਪਕਾਉਂਦੀ ਆ, ਕਿਉਂਕਿ ਜਿਹੜੀ ਉਹਦੀ ਸੱਸ ਆ ਉਹ ਘਰ ਵਿੱਚ ਹੈ ਨਹੀਂ, ਇਸ ਕਰਕੇ ਮੇਰੀ ਮਾਸੀ ਹੀ, ਮੁੰਡੇ ਦਾ ਕਹਿਣਾ ਸੀ ਕਿ ਇਹਨਾਂ ਜਿਹੜੇ ਉਹਦੇ ਦਿਓਰ ਨੇ ਉਹਨਾਂ ਦੀਆਂ ਰੋਟੀਆਂ ਪਕਾਉਂਦੀ ਆ, ਪਰ ਫਿਰ ਵੀ ਪਤਾ ਨਹੀਂ ਕਿਉਂ ਉਹਨਾਂ ਨੇ ਸਾਡੇ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬੇਹੱਦ ਮੰਦਭਾਗੀ ਘਟਨਾ ਇਹ ਪਟਿਆਲਾ ਤੋਂ ਸਾਹਮਣੇ ਆਈ ਆ। ਤੇ ਜਿਹੜੀ ਅਗਲੀ ਘਟਨਾ ਏ ਉਹ ਹੁਸ਼ਿਆਰਪੁਰ ਤੋਂ ਸਾਹਮਣੇ ਆਈ ਆ। ਹੁਸ਼ਿਆਰਪੁਰ ਦੇ ਅੰਦਰ ਇੱਕ ਨੌਂ ਮਹੀਨੇ ਦੀ ਗਰਭਵਤੀ ਔਰਤ ਦਾ ਕਤਲ ਹੋਇਆ ਦੱਸਿਆ ਜਾ ਰਿਹਾ। ਇਹ ਇਲਜ਼ਾਮ ਵੀ ਕੁੜੀ ਦੇ ਮਾਪਿਆਂ ਵੱਲੋਂ ਸਹੁਰਿਆਂ ਦੇ ਉੱਪਰ ਲਗਾਏ ਜਾ ਰਹੇ ਆ। ਕੁੜੀ ਦੇ ਮਾਪਿਆਂ ਦਾ ਕਹਿਣਾ ਹੈ ਕਿ ਸਾਨੂੰ ਕੁੜੀ ਦੇ ਸਹੁਰਿਆਂ ਵੱਲੋਂ ਫੋਨ ਗਿਆ ਕਿ ਜਿਹੜੀ ਤੁਹਾਡੀ ਬੇਟੀ ਆ ਉਹ ਬਿਮਾਰ ਆ, ਢਿੱਲੀ ਆ, ਤੇ ਕਹਿੰਦੇ ਹਸਪੀਟਲ ਪਹੁੰਚੋ। ਕਹਿੰਦੇ ਜਦੋਂ ਅਸੀਂ ਹਸਪੀਟਲ ਪਹੁੰਚੇ ਤਾਂ ਸਾਨੂੰ ਡਾਕਟਰ ਨੇ ਦੱਸਿਆ ਕਿ ਜਿਹੜੀ ਤੁਹਾਡੀ ਧੀ ਆ ਇੱਥੇ ਮਰੀ ਹੋਈ ਆਈ ਸੀ। ਤਾਂ ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਵੀ ਜਿਹੜੀ ਸਾਡੀ ਧੀ ਆ ਉਹਨੂੰ ਕਿਸੇ ਹੋਰ ਹਸਪੀਟਲ ਲੈ ਕੇ ਜਾਇਆ ਗਿਆ ਜਿੱਥੇ ਉਹਦਾ ਇਲਾਜ ਚੱਲ ਰਿਹਾ ਸੀ, ਤੇ ਇਲਾਜ ਦੇ ਦਰਮਿਆਨ ਉਹਦੀ ਮੌਤ ਹੋਈ ਆ, ਤੇ ਫੇਰ ਚੁੱਕ ਕੇ ਉਹ ਦੂਸਰੇ ਹਸਪੀਟਲ ਲੈ ਆਏ ਤੇ ਦੂਸਰੇ ਹਸਪੀਟਲ ਵਾਲਿਆਂ ਨੇ ਕਹਿ ਦਿੱਤਾ ਕਿ ਇਹ ਤਾਂ ਮਰ ਚੁੱਕੀ ਆ। ਤਾਂ ਕੁੜੀ ਦੇ ਸਹੁਰਿਆਂ ਮਾਪਿਆਂ ਦਾ ਕਹਿਣਾ ਏ ਕਿ ਸਹੁਰਿਆਂ ਵੱਲੋਂ ਸਾਨੂੰ ਸ਼ੱਕ ਆ ਕਿ ਸਹੁਰਿਆਂ ਵੱਲੋਂ ਕੁੜੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਹਨਾਂ ਵੱਲੋਂ ਤਾਂ ਇੱਥੋਂ ਤੱਕ ਵੀ ਇਲਜ਼ਾਮ ਲਗਾਏ ਗਏ ਨੇ ਕਿ ਕੁੜੀ ਦੇ ਮੂੰਹ ਦੇ ਉੱਪਰ ਕਈ ਚੋਟਾਂ ਦੇ ਨਿਸ਼ਾਨ ਦਿਖੇ, ਕੁੜੀ ਦਾ ਮੂੰਹ ਸੁੱਜਿਆ ਹੋਇਆ ਸੀ ਤੇ ਨੱਕ ਕੋਲੇ ਤੇ ਅੱਖਾਂ ਕੋਲੇ ਕੁਝ ਚੋਟਾਂ ਦੇ ਨਿਸ਼ਾਨ ਸੀ। ਤਾਂ ਉਹਨਾਂ ਦਾ ਕਹਿਣਾ ਕਿ ਸਹੁਰਿਆਂ ਵੱਲੋਂ ਸਾਨੂੰ ਸ਼ੱਕ ਆ ਕਿ ਸਹੁਰਿਆਂ ਨੇ ਸਾਡੀ ਧੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਪੁਲਿਸ ਇਹਨਾਂ ਦੋਹਾਂ ਹੀ ਮਾਮਲਿਆਂ ਦੇ ਵਿੱਚ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਆ। ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਕੀ ਸੱਚਮੁੱਚ ਜੋ ਜੋ ਇਲਜ਼ਾਮ ਇਹਨਾਂ ਦੋਹਾਂ ਹੀ ਮਾਮਲਿਆਂ ਦੇ ਵਿੱਚ ਪਰਿਵਾਰਾਂ ਵੱਲੋਂ ਲਗਾਏ ਗਏ ਨੇ, ਇੱਕ ਚੌਦਾਂ ਸਾਲਾਂ ਦੇ ਬੱਚੇ ਦੇ ਮਾਮਲੇ ਦੇ ਵਿੱਚ ਤੇ ਦੂਸਰਾ ਨੌਂ ਮਹੀਨੇ ਦੀ ਗਰਭਵਤੀ ਔਰਤ ਦੇ ਮਾਮਲੇ ਦੇ ਵਿੱਚ, ਕੀ ਉਹ ਸਾਰੇ ਇਲਜ਼ਾਮ ਸੱਚੇ ਨੇ ਕੀ ਇਹ ਜਾਂ ਫਿਰ ਇਹ ਝੂਠੇ ਇਲਜ਼ਾਮ ਨੇ? ਇਹ ਤਾਂ ਫਿਲਹਾਲ ਪੁਲਿਸ ਇਸ ਮਾਮਲੇ ਵਿੱਚ ਜਦੋਂ ਜਦੋਂ ਪੂਰੀ ਇਨਵੈਸਟੀਗੇਸ਼ਨ ਕਰੂਗੀ, ਉਦੋਂ ਸਾਹਮਣੇ ਆਊਗਾ ਕਿ ਇਸ ਮਾਮਲੇ ਦੀ ਅਸਲ ਸੱਚਾਈ ਕੀ ਆ ਦੋਨਾਂ ਹੀ ਮਾਮਲਿਆਂ ਦੀ। ਫਿਲਹਾਲ ਇਹ ਪੰਜਾਬ ਦੇ ਅੰਦਰ ਬੇਹੱਦ ਮੰਦਭਾਗੀਆਂ ਘਟਨਾਵਾਂ ਵਾਪਰੀਆਂ ਨੇ। ਨੌਂ ਮਹੀਨੇ ਦੀ ਗਰਭਵਤੀ ਔਰਤ ਦਾ ਜੇਕਰ ਸੱਚਮੁੱਚ ਕਤਲ ਹੋਇਆ ਤਾਂ ਇਹ ਵੀ ਮੰਦਭਾਗੀ ਘਟਨਾ, ਕਿਉਂਕਿ ਇਹ ਇੱਕ ਨਹੀਂ ਫਿਰ ਦੋਹਰਾ ਕਤਲ ਬਣਦਾ, ਕਿਉਂਕਿ ਉਹਦੇ ਪੇਟ ਦੇ ਅੰਦਰ ਵੀ ਇੱਕ ਬੱਚਾ ਪਲ ਰਿਹਾ ਸੀ ਜੋ ਕਿ ਨੌਂ ਮਹੀਨੇ ਦੀ ਗਰਭਵਤੀ ਸੀ ਤੇ ਉਹਦੀ ਡਿਲੀਵਰੀ ਕੁਝ ਹੀ ਦਿਨਾਂ ਵਿੱਚ ਹੋਣ ਵਾਲੀ ਸੀ। ਤੇ ਦੂਸਰੀ ਜਿਹੜੀ ਘਟਨਾ, ਚੌਦਾਂ ਸਾਲਾਂ ਦੇ ਬੱਚੇ ਦਾ ਜੇਕਰ ਸੱਚਮੁੱਚ ਆਪਣੇ ਹੀ ਚਾਚਿਆਂ ਵੱਲੋਂ ਕਤਲ ਕੀਤਾ ਗਿਆ ਤਾਂ ਫਿਰ ਇਹ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲੀ ਗੱਲ ਹੈ। ਤਾਂ ਫਿਰ ਇਹ ਜੋ ਕਿਹਾ ਜਾਂਦਾ ਅੱਜ ਕੱਲ੍ਹ ਕਿ ਜਿਹੜਾ ਖੂਨ ਆ ਲਾਲ ਤੋਂ ਚਿੱਟਾ ਹੋ ਰਿਹਾ, ਤਾਂ ਵਾਕਈ ਖੂਨ ਲਾਲ ਤੋਂ ਚਿੱਟਾ ਹੋ ਗਿਆ, ਪਾਣੀ ਹੋ ਗਿਆ। ਫਿਰ ਇਸ ਤੋਂ ਘਟੀਆ ਹਰਕਤ ਕੋਈ ਹੋਰ ਨਹੀਂ ਹੋ ਸਕਦੀ, ਮਾਮਲਾ ਕੁਝ ਵੀ ਹੋਵੇ, ਕਿਉਂਕਿ ਉਹ ਤਾਂ ਬੱਚਾ ਸੀ, ਚੌਦਾਂ ਸਾਲਾਂ ਦਾ ਹਲੇ ਬੱਚਾ ਸੀ, ਉਹਦੀ ਤਾਂ ਕਿਸੇ ਨਾਲ ਕੋਈ ਲਾਗ ਡਾਟ ਜਾਂ ਦੁਸ਼ਮਣੀ ਨਹੀਂ ਹੋ ਸਕਦੀ। ਤਾਂ ਇਹ ਬੇਹੱਦ ਮੰਦਭਾਗੀਆਂ ਘਟਨਾਵਾਂ ਦੋਨੇ ਪੰਜਾਬ ਦੇ ਅੰਦਰੋਂ ਸਾਹਮਣੇ ਆਈਆਂ ਨੇ।